ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ ਅੱਜ ਸਮੂਹ ਮੀਡੀਆ ਨੂੰ ਔਰ ਗੁਰੂ ਕੀ ਸੰਗਤ ਨੂੰ ਗੁਰੂਕਿਆਂ ਲਾਡ ਲੀਆਂ ਫੌਜਾਂ ਨੂੰ ਜ਼ਰੂਰੀ ਇੱਕ ਬੇਨਤੀ ਕਰਦੀ ਆ ਕਿ ਜਿਵੇਂ ਕਿ ਆਪਾਂ ਜਾਣਦੇ ਆ ਪੰਜਾਬ ਦੇ ਵਿੱਚ ਪਖੰਡਵਾੜ ਦਿਨ ਬਦਿਨ ਵਧਦਾ ਜਾ ਰਿਹਾ ਕੋਈ ਸੱਜੇ ਬਾਬਾ ਪੈਦਾ ਹੋ ਜਾਂਦਾ ਕੋਈ ਖੱਬੇ ਬਾਬਾ ਪੈਦਾ ਹੋ ਜਾਂਦਾ ਕੋਈ ਚੜਦੇ ਵਾਲ ਪੈਦਾ ਹੋ ਜਾਂਦਾ ਕੋਈ ਲੈਂਦੇ ਵਾਲ ਪੈਦਾ ਹੋ ਜਾਂਦਾ ਪੇ ਜਦੋਂ ਆਪਾਂ ਪੰਜਾਬ ਦੇ ਚਾਰੇ ਕੋਨੇ ਵੇਖਦੇ ਆ ਚਾਰੇ ਕੋਨੇ ਬਾਬਿਆਂ ਦੇ ਨਾਲ ਭਰੇ ਆ ਉਹਨੇ ਸ਼ਾਇਦ ਪੰਜਾਬ ਦੇ ਵਿੱਚ ਢਾਬੇ ਨਹੀਂ ਆ ਜਿੰਨੇ ਪੰਜਾਬ ਦੇ ਵਿੱਚ ਬਾਬੇ ਆ ਤੇ ਉਹ ਆਪਣੇ ਪਖੰਡਵਾਦ ਅਨਸਾਰ ਦੁਕਾਨਾਂ ਚਲਾ ਰਿਹਾ ਹੁਣ ਉਹ ਬਾਬੇ ਸੱਚੇ ਆ ਜਾਂ ਉਹ ਬਾਬੇ ਝੂਠੇ ਆ ਇਹ ਹੁਣ ਰੀਲਾਂ ਬਣਾ ਕੇ ਤੇ ਆਪਾਂ ਉਹਨਾਂ ਦਾ ਫੈਸਲਾ ਨਹੀਂ ਨਾ ਕਰ ਸਕਦੇ ਇੱਕ ਬੰਟੀ ਬਾਬਾ ਪਿਛਲੇ ਦਿਨੀ ਕਾਫੀ ਫੇਮਸ ਆ ਮਸ਼ਹੂਰ ਆ ਉਹ ਕਾਫੀ ਚਾਦਰਾਂ ਦੇ ਉੱਤੇ ਉਹਦੀ ਇੰਟਰਵਿਊ ਵੀ ਹੋਈ ਆ ਉਹ ਆਪਣਾ ਸਿਰ ਘਮੋ ਘੁਮਾਰਿਆ ਕਦੀ ਆਪਣੇ ਲੀੜੇ ਲਾਉਂਦਾ ਵਾ ਤੇ ਚੰਗੇ ਭਲੇ ਸਰਦਾਰ ਮੈਂ ਕਿੰਨਾ ਵੀ ਗੈਰਤ ਜਿਹੜੇ ਜਾ ਕੇ ਉਹਦੇ ਪੈਰਾਂ ਦੇ ਵਿੱਚ ਸਿਰ ਰੱਖਦੇ ਆ ਤੇ ਉਹਨਾਂ ਲਾਣਤੀਆਂ ਤੇ ਮੈਂ ਕਹਿੰਨਾ ਵੀ ਗੁਰੂ ਨਾਨਕ ਸਾਹਿਬ ਨਾਲੋਂ ਵੱਡਾ ਇੱਕ ਬੰਦਾ ਹੋ ਗਿਆ ਤੇ ਮੈਂ ਸਾਰੇ মিডিਆ ਵਾਲੇ ਭੈਣ ਭਰਾਵਾਂ ਨੂੰ ਮੈਂ ਇਹ ਬੇਨਤੀ ਕਰਦਾ ਮੇਰਾ ਇਹ ਸੱਦਾ ਮੇਰੇ ਵੱਲੋਂ ਇਹ ਜਿਹੜਾ ਚੈਲੰਜ ਆ ਇਹ ਬਾਬੇ ਨੂੰ ਬੰਤੀ ਤੱਕ ਮੇਰਾ ਇਹ ਮੈਸੇਜ ਪਹੁੰਚਾ ਦਿਓ ਕੇ 13 13 ਤੋਲਣ ਵਾਸਤੇ 13 ਤਰੀਕ ਨੂੰ 13 ਮਾਰਚ ਨੂੰ ਦਿਨ ਵੀਰਵਾਰ ਨੂੰ ਦਨ 12 ਵਜੇ ਤੇਰੇ ਪ੍ਰੇਮ ਧਾਮ ਆਪਾਂ ਆਵਾਂਗੇ ਤੇ ਜਿਹੜੀ ਵੀ ਗੱਲ ਕਰਨੀ ਆ ਉਹ মিডিਆ ਦੇ ਸਾਹਮਣੇ ਕਰਾਂਗੇ ਠੀਕ ਆ ਇਹ ਨਹੀਂ ਵੀ ਅਸੀਂ ਤੈਨੂੰ ਕੋਈ ਜਾਨੋ ਮਾਰਨਾ ਜਾਂ ਇਦਾਂ ਕਰਨਾ ਜਾਂ ਉਦਾਂ ਕਰਨਾ ਅਜਾ ਪਹਿਲਾਂ ਅਰਥ ਨੂੰ ਦੋ ਚਾਰ ਸਵਾਲ ਕੀਤੇ ਚਲ ਗਏ ਅਸੀਂ ਸਵਾਲ ਉਹ ਕਰਨੇ ਆ ਜਿਹੜੇ ਸਵਾਲ ਅੱਜ ਦਾ ਸਮਾਂ ਮੰਗ ਕਰਦਾ ਅਸੀਂ ਵੇਖਣੀ ਆ ਤੁਹਾਡੀ ਕਰਾਮਾਤ ਤੇ ਤੁਸੀਂ ਆਪਣੀਆਂ ਕਰਾ ਮਾਤਾ ਇਕੱਠੀਆਂ ਕਰ ਲੋ ਤੇ 13 ਤਰੀਕ ਨੂੰ ਸੰਗਤ ਦੇ ਸਾਹਮਣੇ ਤੁਹਾਡੀਆਂ ਕਰਾ ਮਾਤਾ ਆਪਾਂ ਵੇਖਣੀਆਂ ਵਾ ਤੇ ਜੇ ਤੁਹਾਡੇ ਚ ਕਰਾ ਮਾਤਾ ਹੋਣ ਗਿਆ ਤੇ ਅਸੀਂ ਫਤੇ ਬੁਲਾ ਕੇ ਧੁੱਪ ਕਰਕੇ ਦਰਪਣਾ ਤੇ ਨਹੀਂ ਤੇ ਫਿਰ ਫਤੇ ਤੁਹਾਡੀ ਬੁਲਾਈ ਜਾਣੀ ਆ ਤੁਸੀਂ ਸੰਗਤ ਦੇ ਕੋਲੋਂ ਮਾਫੀ ਮੰਗ ਰਹੀਆਂ ਵੀ ਮੈਂ ਪਖੰਡੀ ਬੰਦਾ ਮੇਰੇ ਚ ਕੋਈ ਕਰਾ ਮਾਤਾ ਇਹ ਹੁਣ ਸਿੱਧ ਕਰਾ ਮਾਤਾ ਜਿਹੜੇ ਪੀਰ ਪਗੰਬਰ ਤੇ ਹੋਣੇ ਆ ਧਿਆਲਾ ਬਾਈ 13 ਤਰੀਕ ਨੂੰ 13 ਮਾਰਚ ਨੂੰ ਦਿਨ ਵੀਰਵਾਰ ਨੂੰ ਟੰਨ 12 ਵਜੇ ਪ੍ਰੇਮਤਾ ਬਾਬਾ ਬੰਟੀ ਆਪਾਂ ਆ ਰਹੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰੇਮ ਰਾਲੇ ਜਾਬੇ ਨਿਹਾਲੋ ਜਾਵੇ ਮਾ ਕਾਲ ਦੇ ਸਰੂਪਾਂ ਨੂੰ ਭਾਵੇ ਗੱਜ ਗੱਜ ਕਾਗ ਜਾਵੇ ਨਿਹਾਲੋ ਜਾਵੇ ਫਤਿਹ ਪਾਵੇ ਤੁਸੀ ਕਾਲੇ ਜਾਬੇ ਨਿਹਾਲ ਹੋ ਜਾਵੇ ਧੰਨ ਧੰਨ ਅੰਮ੍ਰਿਤਪਤਾ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਪਾਵਨ ਪੁਜਤਰ ਚਰਨਾਂ ਨੂੰ ਭਾਵੇ ਤੁਸੀ ਕਾਲੇ ਕੀ ਸਾਇਆ ਜੀ ਅਨੁਪਾਵੇ ਓ ਤਸ਼ਰੀਹ ਓਏ ਗੁਰਜੀਤ ਕਾਰਸਾ ਓਏ ਵਾਹਿਗੁਰੂ ਜੀ ਕਾ ਖਾਲਸਾ ਓਏ ਵਾਹਿਗੁਰੂ ਜੀ ਕੀ ਫਤਹ